ਬਾਪੂ ਮੰਗਲ ਸਿੰਘ ਜੀ ਚੜ੍ਹਾਈ ਕਰ ਗਏ। ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਨਗਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਰੇਲਵੇ ਸਟੇਸ਼ਨ ਤੋਂ ਮਿਲੇ ਸੀ ਤੇ ਬਾਪੂ ਜੀ ਦੀ ਹਾਲਤ ਬਹੁਤ ਖਰਾਬ ਸੀ। ਉੱਥੇ ਬਾਪੂ ਜੀ ਸਟੇਸ਼ਨ ਦੇ ਉੱਤੇ ਹੀ ਪਏ ਸੀ ਤੇ ਅੱਖਾਂ ਤੋਂ ਬਲਾਈਂਡ ਸੀ, ਬਾਪੂ ਨੂੰ ਦਿਖਦਾ ਨਹੀਂ ਸੀ ਬਿਲਕੁਲ। ਜੇ ਮਾਲਪੁਰ ਤੋਂ ਕੋਈ ਸਾਡੀ ਵੀਡੀਓ ਦੇਖਦਾ ਵੀਰ ਜਿਹੜਾ ਬਾਪੂ ਨੂੰ ਜਾਣਦਾ ਪਛਾਣਦਾ, ਤੇ ਪਲੀਜ਼ ਸਾਡੇ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕਰਿਓ ਤਾਂ ਜੋ ਅਸੀਂ ਤੁਹਾਡਾ ਇੰਤਜ਼ਾਰ ਕਰਕੇ ਤੁਹਾਡੇ ਆਉਣ ਤੇ ਬਾਪੂ ਜੀ ਦਾ ਅੰਤਿਮ ਸੰਸਕਾਰ ਕਰੀਏ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਾਡੇ supneya da ghar ਵਿੱਚ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਹਸਪਤਾਲ ਦੇ ਵਿੱਚ ਬਾਪੂ ਮੰਗਲ ਸਿੰਘ ਜੀ ਚੜ੍ਹਾਈ ਕਰ ਗਏ ਨੇ। ਬਾਪੂ ਜੀ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰਿਓ। ਬਾਪੂ ਜੀ ਸਾਨੂੰ ਪੰਜ ਪੰਜ ਪੱਚੀ ਨੂੰ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਨਗਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਰੇਲਵੇ ਸਟੇਸ਼ਨ ਤੋਂ ਮਿਲੇ ਸੀ ਤੇ ਬਾਪੂ ਜੀ ਦੀ ਹਾਲਤ ਬਹੁਤ ਖਰਾਬ ਸੀ। ਉੱਥੇ ਬਾਪੂ ਜੀ ਸਟੇਸ਼ਨ ਦੇ ਉੱਤੇ ਹੀ ਪਏ ਸੀ ਤੇ ਅੱਖਾਂ ਤੋਂ ਬਲਾਈਂਡ ਸੀ, ਬਾਪੂ ਨੂੰ ਦਿਖਦਾ ਨਹੀਂ ਸੀ ਬਿਲਕੁਲ ਹੀ। ਤੇ ਬਾਪੂ ਜੀ ਨੇ ਦੱਸਿਆ ਵੀ ਮੇਰਾ ਜਿਹੜਾ ਜੀਵਨ ਆ ਉਹ ਗੁਰੂ ਘਰਾਂ ਦੇ ਵਿੱਚ ਸੇਵਾ ਕਰਦਿਆਂ ਬਤੀਤ ਹੋਇਆ। ਬਾਪੂ ਨੇ ਆਪਣਾ ਨਾਮ ਮੰਗਲ ਸਿੰਘ ਦੱਸਿਆ। ਬਾਪੂ ਜੀ ਨੇ ਦੱਸਿਆ ਵੀ ਮੇਰੇ ਛੋਟਾ ਜਿਹਾ ਸੀ ਜਦੋਂ ਮੈਂ ਕੁਛ ਕੁ ਮਹੀਨਿਆਂ ਦਾ, ਤਾਂ ਮੇਰੇ ਮਾਤਾ ਜੀ ਦੀ ਡੈਥ ਹੋ ਗਈ ਸੀ। ਤਾਂ ਉਸ ਤੋਂ ਬਾਅਦ ਮੇਰੇ ਪਿਤਾ ਜੀ ਨੇ ਦੂਸਰਾ ਵਿਆਹ ਕਰਾ ਲਿਆ ਤੇ ਫਿਰ ਮੈਨੂੰ ਮੇਰੀ ਸਟੈਪ ਮਦਰ ਨੇ, ਸਤੇਲੀ ਮਾਂ ਨੇ ਪਾਲਿਆ। ਫਿਰ ਉਸ ਤੋਂ ਬਾਅਦ ਮੇਰੀ ਘਰੇ ਬਹੁਤ ਜ਼ਿਆਦਾ ਕੁੱਟਮਾਰ ਵੀ ਹੁੰਦੀ ਸੀ। ਮੈਂ ਛੋਟੇ ਹੁੰਦੇ ਦੇ ਨਾਲ ਮੈਨੂੰ ਬਹੁਤ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਫਿਰ ਕਿਵੇਂ ਨਾ ਕਿਵੇਂ ਮੈਂ ਪਲ ਗਿਆ, ਵੱਡਾ ਹੋ ਗਿਆ, ਮੇਰਾ ਵਿਆਹ ਕਰ ਦਿੱਤਾ ਗਿਆ। ਵਿਆਹ ਤੋਂ ਬਾਅਦ ਮੇਰੀ ਵਾਈਫ ਨੂੰ ਮੇਰੀ ਸਤੇਲੀ ਮਾਂ ਨੇ ਜ਼ਹਿਰ ਦੇ ਕੇ ਮਾਰਤਾ। ਇਹ ਗੱਲ ਸੱਚ ਆ ਝੂਠ ਆ ਇਹ ਰੱਬ ਜਾਣਦਾ, ਬਾਪੂ ਦੇ ਮੂੰਹ ਤੋਂ ਦੱਸੀਆਂ ਹੋਈਆਂ ਸਾਨੂੰ ਇਹ ਗੱਲਾਂ ਸੀਗੀਆਂ। ਤੇ ਉਸ ਤੋਂ ਬਾਅਦ ਕਹਿੰਦੇ ਜਦੋਂ ਮੇਰੀ ਘਰ ਵਾਲੀ ਦੀ ਮੌਤ ਹੋ ਗਈ, ਮੇਰਾ ਮਨ ਟੁੱਟ ਗਿਆ, ਮੇਰਾ ਘਰ ਤੋਂ ਮੋਹ ਭੰਗ ਹੋ ਗਿਆ। ਮੈਂ ਆਪਣੇ ਬਾਪੂ ਨੂੰ ਫਤਿਹ ਬੁਲਾ ਕੇ ਤੇ ਆਪਣੀ ਸਤੇਲੀ ਮਾਂ ਨੂੰ ਤੇ ਦੂਜਾ ਜਿਹੜਾ ਮੇਰੇ ਸਟੈਪ ਬ੍ਰਦਰ ਸੀਗੇ, ਬੱਚੇ ਸੀ ਦੂਸਰੇ ਵਿਆਹ ਤੋਂ, ਉਹਨਾਂ ਨੂੰ ਸਾਰਿਆਂ ਨੂੰ ਫਤਿਹ ਬੁਲਾ ਕੇ ਮੈਂ ਘਰ ਬਾਹਰ ਛੱਡ ਕੇ ਬਾਹਰ ਆ ਗਿਆ। ਤੇ ਉਸ ਤੋਂ ਬਾਅਦ ਮੈਂ ਚੱਬੇ ਵਾਲ ਗੁਰਦੁਆਰਾ ਸਾਹਿਬ ਆ ਬਾਬਾ ਜੀ, ਉਹਨਾਂ ਦੇ ਕੋਲੇ ਮੈਂ ਸੇਵਾ ਕਰਦਾ ਰਿਹਾ। ਉੱਥੇ ਆ ਕੇ ਪੰਦਰਾਂ ਤੋਂ ਵੀਹ ਸਾਲ ਬਾਪੂ ਜੀ ਦੱਸਦੇ ਆ ਵੀ ਮੈਂ ਗੁਰੂ ਘਰ ਦੇ ਵਿੱਚ ਸੰਤ ਹਰਨਾਮ ਸਿੰਘ ਫੌਜੀ ਜੀ ਆ ਜਿਹੜੇ, ਉਹਨਾਂ ਦੇ ਨਾਲ ਸੇਵਾ ਕੀਤੀ। ਤੇ ਫਿਰ ਸਮਾਂ ਬੀਤਦਾ ਗਿਆ, ਵੀਹ ਸਾਲ ਇੱਦਾਂ ਨਿਕਲੇ। ਉਸ ਤੋਂ ਬਾਅਦ ਬਾਪੂ ਦੀ ਅੱਖਾਂ ਦੀ ਰੋਸ਼ਨੀ ਘਟਣ ਲੱਗ ਗਈ, ਬਾਪੂ ਜੀ ਨੇ ਗੁਰੂ ਘਰ ਵੀ ਛੱਡਤਾ। ਉਸ ਤੋਂ ਬਾਅਦ ਆਪਣੇ ਸ਼੍ਰੀ ਅੰਮ੍ਰਿਤਸਰ ਸਾਹਿਬ ਰੇਲਵੇ ਸਟੇਸ਼ਨ ਤੇ ਆ ਕੇ ਬਾਪੂ ਰਹਿਣ ਲੱਗ ਗਿਆ। ਤਾਂ ਉੱਥੇ ਬੈਠਿਆਂ ਬੈਠਿਆਂ ਬਿਲਕੁਲ ਨਿਗਾਹ ਖਤਮ ਹੋ ਗਈ, ਚੱਲਣ ਫਿਰਨ ਤੋਂ ਵੀ ਬਾਪੂ ਰਹਿ ਗਿਆ। ਤਾਂ ਫਿਰ ਉਹ waheguru ਦੀ ਕਿਰਪਾ ਹੋਈ, ਬਾਪੂ ਜੀ ਦੀ ਵੀਡੀਓ ਸਾਡੇ ਤੱਕ ਪਹੁੰਚਦੀ ਹੋਈ, ਸਤਨਾਮ ਸਿੰਘ ਜੀ ਹੁਣਾਂ ਵੱਲੋਂ ਸਾਨੂੰ ਵੀਡੀਓ ਭੇਜੀ ਗਈ ਉੱਥੋਂ। ਤੇ ਫਿਰ ਸਾਡੇ ਟੀਮ ਦੇ ਮੈਂਬਰ ਕੁਲਵਿੰਦਰ ਸਿੰਘ ਪ੍ਰਿੰਸ ਆ ਜਿਹੜਾ ਵੀਰ, ਉਹਦੀ ਡਿਊਟੀ ਲੱਗੀ। ਫਿਰ ਉਹ ਵੀਰ ਬਾਪੂ ਜੀ ਨੂੰ ਇੱਥੇ supneya da ghar ਲੈ ਕੇ ਆਏ। ਤਾਂ ਬਾਪੂ ਜੀ ਦੇ ਦੱਸਣ ਮੁਤਾਬਕ ਬਾਪੂ ਜੀ ਨੇ ਆਪਣਾ ਜਿਹੜਾ ਪਿੰਡ ਦੱਸਿਆ ਸੀ, ਬਾਪੂ ਜੀ ਨੇ ਉਹ ਮਾਲਪੁਰ ਦੱਸਿਆ ਸੀ ਵੀ ਮਾਲਪੁਰ ਦਾ ਮੈਂ ਰਹਿਣ ਵਾਲਾ। ਮੇਰੇ ਜਿਹੜੇ ਪਿਤਾ ਜੀ ਸੀਗੇ, ਬਾਪੂ ਜੀ ਨੇ ਦੱਸਿਆ ਉਹ ਪੂਰਨ ਸਿੰਘ ਸੀ ਉਹਨਾਂ ਦਾ ਨਾਮ, ਤੇ ਮੇਰੀ ਮਾਤਾ ਨਸੀਬ ਕੌਰ ਸੀਗੀ। ਔਰ ਜਿਹੜੀ ਬਾਪੂ ਜੀ ਦੱਸਦੇ, ਮੇਰੀ ਵਾਈਫ ਦਾ ਨਾਮ ਮਹਿੰਦਰ ਕੌਰ ਸੀਗਾ। ਤੇ ਬਾਪੂ ਜੀ ਦੇ ਦੱਸਣ ਮੁਤਾਬਕ ਮਾਲਪੁਰ ਦੇ ਵਿੱਚ ਬਾਪੂ ਜੀ ਰਹਿੰਦੇ ਸੀ, ਜੰਮੇ ਵੀ ਉੱਥੇ ਹੀ ਸੀਗੇ ਤੇ ਉੱਥੇ ਹੀ ਬਾਪੂ ਜੀ ਦਾ ਵਿਆਹ ਵੀ ਹੋਇਆ ਸੀਗਾ। ਤਾਂ ਫਿਰ ਉਸ ਤੋਂ ਬਾਅਦ ਉਹਦੀ ਘਰ ਵਾਲੀ ਦੀ ਬਾਪੂ ਜੀ ਦੀ ਡੈਥ ਹੋਣ ਤੋਂ ਬਾਅਦ ਫਿਰ ਬਾਪੂ ਜੀ ਨੇ ਘਰ ਛੱਡਤਾ। ਫਿਰ ਬਾਪੂ ਜੀ ਨੇ ਦੱਸਿਆ ਵੀ ਇੱਕ ਮੇਰਾ ਜਿਹੜਾ ਸਤੇਲਾ ਭਰਾ ਵਾ ਜਸਵਿੰਦਰ ਸਿੰਘ, ਉਹ ਉੱਥੇ ਮਾਲਪੁਰ ਹੀ ਰਹਿੰਦਾ, ਬਿਜਲੀ ਦਾ ਕੰਮ ਕਰਦਾ। ਤੇ ਪਰ ਹੁਣ ਉਹਨਾਂ ਦਾ ਕੋਈ ਸਾਡੇ ਕੋਲ ਲਿੰਕ ਨਹੀਂ ਸੀ, ਨਾ ਬਾਪੂ ਕੋਲੇ ਫੋਨ ਨੰਬਰ ਸੀਗਾ। ਤੇ ਇਹ ਸਾਰੀਆਂ ਗੱਲਾਂ ਅੱਜ ਤੁਹਾਡੇ ਨਾਲ ਅਸੀਂ ਇਸ ਕਰਕੇ ਸਾਂਝੀਆਂ ਕਰ ਰਹੇ ਹਾਂ ਵੀ ਅੱਜ ਬਾਪੂ ਚੜ੍ਹਾਈ ਕਰ ਗਏ, ਕਿਉਂਕਿ ਬਾਪੂ ਦੇ ਗਲ ਦੇ ਵਿੱਚ ਕੈਂਸਰ ਸੀਗਾ। ਬਾਪੂ ਜੀ ਦੇ ਗਲ ਦੇ ਵਿੱਚ ਏਡੀ ਵੱਡੀ ਗੱਠ ਸੀਗੀ ਬਣੀ ਹੋਈ ਤੇ ਅੱਖਾਂ ਤੋਂ ਅੰਨਾ ਸੀ ਬਾਪੂ। ਤੇ ਉਸ ਗੱਠ ਦਾ ਜਦੋਂ ਅਸੀਂ ਹੁਣ ਟੈਸਟ ਕਰਾਇਆ ਸੀ ਪਿੱਛੇ ਜੇ, ਪਤਾ ਲੱਗਿਆ ਵੀ ਕੈਂਸਰ ਅੰਦਰ ਤੱਕ ਸਾਰੇ ਫੈਲਿਆ ਹੋਇਆ। ਉਹ ਪੈਟ ਸਕੈਨ ਕਰਾਈ ਸੀ, ਉਹਦੇ ਵਿੱਚ ਪਤਾ ਲੱਗਿਆ ਵੀ ਕੈਂਸਰ ਬਹੁਤ ਜ਼ਿਆਦਾ ਅੰਦਰ ਫੈਲ ਗਿਆ। ਪਰ ਬਾਪੂ ਜੀ ਅੱਜ ਸਵੇਰਿਓਂ ਹਸਪੀਟਲ ਦੀ ਵਾਰਡ ਦੇ ਵਿੱਚ ਹੀ ਸੀਗੇ। ਪਹਿਲਾਂ ਕੁਝ ਦਿਨ ਸੀਰੀਅਸ ਸੀ, ਹੁਣ ਤਾਂ ਕਾਫੀ ਠੀਕ ਸੀਗੇ। ਤੇ ਅਚਾਨਕ ਹੀ ਬਾਪੂ ਜੀ ਨੂੰ ਇਹ ਪ੍ਰੋਬਲਮ ਇੱਕਦਮ ਵਧੀ ਤੇ ਬਲੀਡਿੰਗ ਹੋਣ ਲੱਗ ਗਈ, ਕਿਉਂਕਿ ਕੈਂਸਰ ਅੰਦਰ ਫਟ ਗਿਆ ਸੀਗਾ ਤੇ ਬਾਪੂ ਜੀ ਇਸ ਦੁਨੀਆ ਤੋਂ ਕੂਚ ਕਰ ਗਏ ਨੇ। ਤੇ ਇਸ ਟਾਈਮ ਬਾਪੂ ਜੀ ਦੀ ਪਾਰਥਿਕ ਸਰੀਰ ਆ ਜਿਹੜਾ ਉਹ ਮੋਰਚਰੀ ਦੇ ਵਿੱਚ ਰੱਖਿਆ ਹੋਇਆ, ਜਿੱਥੇ ਆਪਾਂ ਫਰਿੱਜ ਦੇ ਵਿੱਚ। ਤੇ ਬਾਪੂ ਜੀ ਦੇ ਰਿਸ਼ਤੇਦਾਰਾਂ ਨੂੰ ਸਾਡੀ ਬੇਨਤੀ ਆ, ਜੇ ਮਾਲਪੁਰ ਤੋਂ ਕੋਈ ਸਾਡੀ ਵੀਡੀਓ ਦੇਖਦਾ ਵੀਰ ਜਿਹੜਾ ਬਾਪੂ ਨੂੰ ਜਾਣਦਾ ਪਛਾਣਦਾ, ਬਾਪੂ ਜੀ ਦੀਆਂ ਤਸਵੀਰਾਂ ਅਸੀਂ ਸਾਂਝੀਆਂ ਕੀਤੀਆਂ ਵਾ, ਤੇ ਪਲੀਜ਼ ਸਾਡੇ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕਰਿਓ ਤਾਂ ਜੋ ਅਸੀਂ ਤੁਹਾਡਾ ਇੰਤਜ਼ਾਰ ਕਰਕੇ ਤੁਹਾਡੇ ਆਉਣ ਤੇ ਬਾਪੂ ਜੀ ਦਾ ਅੰਤਿਮ ਸੰਸਕਾਰ ਕਰੀਏ ਜਾਂ ਬਾਪੂ ਜੀ ਦਾ ਅੰਤਿਮ ਸੰਸਕਾਰ ਆ ਜਿਹੜਾ ਉਹਦੇ ਪਿੰਡ ਹੋ ਸਕੇ। ਬਹੁਤ ਧੰਨਵਾਦ ਜੀ। ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ ਤੇ ਬਾਪੂ ਮੰਗਲ ਸਿੰਘ ਜੀ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। waheguru ਸੱਚੇ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।